ਅੱਜ ਸਵੇਰੇ ਤੜਕਸਾਰ S T F ਵੱਲੋਂ ਬਠਿੰਡਾ ਤੇ ਮੌੜ ਮੰਡੀ ਵਿੱਚ ਡਰੱਗ ਇੰਸਪੈਕਟਰ ਦੇ ਘਰਾਂ ਤੇ ਰੇਡ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਦਿਨੀ S T F ਵੱਲੋਂ ਮੋਹਾਲੀ ਵਿਖੇ ਇੱਕ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਸਬੰਧ ਵਿੱਚ ਅਧਿਕਾਰੀ ਅੱਜ ਜਾਂਚ ਕਰਨ ਲਈ ਪਹੁੰਚੇ ਸਨ।
ਤੁਸੀਂ ਅੱਜ ਪਹੁੰਚੇ ਹੋ, ਕੀ ਮਾਮਲਾ ਜੀ? ਅਹ,
ਨਹੀਂ, ਕੁਛ ਨਹੀਂ ਹੈ, ਕੋਈ ਐਫ I R lodge ਹੋਈ, ਉਹਦੀ ਇਨਵੈਸਟੀਗੇਸ਼ਨ ਦੇ ਰਿਗਾਰਡਿੰਗ ਆਏ ਹਾਂ।
ਅੱਛਾ, ਕੌਣ ਨੇ ਜੀ ਇਹ ਸ਼ਖਸ ਜਿਨ੍ਹਾਂ ਦੇ ਘਰ ਆਏ ਹੋ ਤੁਸੀਂ?
ਨਹੀਂ, ਅ, ਸ਼ੀਸ਼ਮ ਮਿੱਤਲ ਨੇ।
ਅੱਛਾ, ਕਿਹੜੇ ਡਿਪਾਰਟਮੈਂਟ ਦੇ ਨੇ?
ਡਰੱਗ ਇੰਸਪੈਕਟਰ ਨੇ।
ਡਰੱਗ ਦੇ ਇੰਸਪੈਕਟਰ ਨੇ।
ਐਫ I R ਕੀ ਦਰਜ ਹੋਈ ਵੀ ਇਹਨਾਂ ਦੇ ਪਹਿਲਾਂ?
ਨਹੀਂ, ਉਹ ਡਿਟੇਲ ਵਗੈਰਾ ਜਿਹੜੇ ਇਨਵੈਸਟੀਗੇਸ਼ਨ, ਕਿਉਂਕਿ ਸਾਡੇ ਕੋਲ ਇਨਵੈਸਟੀਗੇਸ਼ਨ ਨਹੀਂ, ਅਸੀਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੀ ਹੈ।
ਠੀਕ ਹੈ ਜੀ।
ਹਾਂਜੀ, ਉਹ ਤੁਹਾਨੂੰ ਆਈਓ
ਕਿੱਥੇ ਕਿੱਥੇ ਰੇਡ ਕੀਤੀ ਹੈ ਇਹਨਾਂ ਦੇ ਜੇ ਆਖੀ ਮੋੜ ਤੇ ਇੱਥੇ ਕਿੱਥੇ ਕਿੱਥੇ ਕੀਤੀ ਹੈ?
ਨਹੀਂ, ਉਹ ਮੈਨੂੰ ਨਹੀਂ ਪਤਾ ਹੈਗਾ ਜੀ। ਸਾਡੇ ਕੋਲ ਸਿੰਪਲੀ ਇਹ ਸੀ ਵੀ ਇੱਥੇ ਸਰਚ ਕਰ ਆ ਕੇ ਚੈੱਕ ਕਰਨਾ।
ਘਰ ਜਾ ਘਰ ਆ ਕੇ ਲੋੜ ਕੀ ਪੈ ਗਈ ਹੈ ਚੈੱਕ ਕਰਨ ਦੀ? ਇਹਨੂੰ ਬੁਲਾਇਆ ਵੀ ਜਾ ਸਕਦਾ ਕੋਈ ਏਦਾਂ ਕੋਈ ਇਨਵੈਸਟੀਗੇਸ਼ਨ?
ਨਹੀਂ, ਚੈਕਿੰਗ ਕਰਨੀ ਸੀ, ਕਰਦੀ ਹਦਾਇਤ ਆ, ਠੀਕ ਹੈ ਨਾ, ਜੋ ਆਈਓ ਵੱਲੋਂ ਹਦਾਇਤ ਹੁੰਦੀਆਂ ਸਾਰੀਆਂ
ਜੀ।
ਕੁਝ ਮਿਲਿਆ ਸਰ ਕੁਝ ਸ਼ੱਕੀ?
ਕਰ ਰਹੇ। ਨਹੀਂ, ਸ਼ੱਕੀ ਕੋਈ ਚੀਜ਼ਾਂ ਡਾਕੂਮੈਂਟਸ ਵਗੈਰਾ ਨੇ, ਚੈੱਕ ਕਰ ਰਹੇ।
ਇਹ ਕਿੱਥੇ ਲੱਗਿਆ ਜੀ ਇਸ ਟਾਈਮ ਜੇ ਕੀਤੀ ਹੈ?
ਪੋਸਟਿੰਗ ਇਹਦੀ ਫਾਜ਼ਿਲਕਾ ਦੱਸ ਰਹੇ ਨੇ। ਹਾਂਜੀ।
ਅ, ਸਰ, ਗੱਲ ਕਰੀਏ ਕੁਛ ਤੁ- ਤੁਹਾਡੇ ਵੱਲੋਂ ਕੋਈ ਸੀਲ ਵੀ ਕੀਤਾ ਗਿਆ ਕੁਛ ਜਾਂ ਕੋਈ ਡਾਕੂਮੈਂਟਸ ਲੈ ਗਏ ਹੋਣ?
ਉਹ ਡਾਕੂਮੈਂਟਸ ਚੈੱਕ ਕਰ ਰਹੇ ਨੇ, ਉਹੀ ਡਾਕੂਮੈਂਟ ਹੀ ਚੈੱਕ ਕਰ ਰਹੇ ਹਾਂ, ਕੋਈ ਸਿੰਪਲੀ ਹੋਰ ਕੁਝ ਨਹੀਂ ਹੈਗਾ ਇੱਥੇ, ਕੋਈ ਇਹੋ ਜਿਹੀ ਕੋਈ ਚੀਜ਼ ਹੋਰ ਇਹੋ ਜਿਹੀ ਨਹੀਂ ਹੈਗੀ।
ਅੱਛਾ, ਠੀਕ ਹੈ।
ਹਾਂਜੀ।
ਕਿੰਨੀ ਟੀਮਾਂ ਜੀ ਰੇਡ ਕਰ ਰਹੀ ਹੈ?
ਮੈਨੂੰ ਪਤਾ ਨਹੀਂ ਹੈ, ਮੈਂ ਤੁਹਾਨੂੰ ਸੇ ਇਨਵੈਸਟੀਗੇਸ਼ਨ ਮੇਰੇ ਵੱਲੋਂ ਨਹੀਂ ਕੀਤੀ ਜਾ ਰਹੀ ਗੀ।
ਠੀਕ ਹੈ ਜੀ।
ਮੈਨੂੰ ਇੱਕ ਹਦਾਇਤ ਹੋਈ ਹੈ ਇਨਵੈਸਟੀਗੇਟਿੰਗ ਅਫਸਰ ਵੱਲੋਂ, ਉਹਦੀ ਪਾਲਣਾ ਕਰਦੇ ਹੋਏ ਅਸੀਂ ਕਾਰਵਾਈ ਕਰ ਰਹੇ ਹਾਂ।
Right, thank you so much.
Thank you ਜੀ।